ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਹਾਂਜੀ, ਜਿਹੜੇ ਆਪਾਂ ਤੁਹਾਡੇ ਵਾਸਤੇ ਸੂਟ ਲੈ ਕੇ ਆਉਂਦੇ ਆ ਤੇ ਉਹ ਤੁਹਾਨੂੰ ਪਤਾ ਹੀ ਆ ਵੀ ਆਪਾਂ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਸਸਤੇ ਰੇਟ ਤੇ ਲੈ ਕੇ ਆਉਂਦੇ ਆ। ਇਹ ਮਾਰਕੀਟ ਦੇ ਵਿੱਚ ਤੁਹਾਨੂੰ ਕਿਤੇ ਵੀ ਪ੍ਰਾਈਸ ਨਹੀਂ ਮਿਲੂਗਾ ਤੇ ਕੁਆਲਿਟੀ ਇੱਕ ਨੰਬਰ ਹੋਊਗੀ ਜੀ ਸੂਟਾਂ ਦੀ। ਕੋਈ ਇਹਨਾਂ ਦੇ ਵਿੱਚ ਡਿਫੈਕਟ ਵਗੈਰਾ ਨਹੀਂ ਹੋਊਗਾ ਜਾਂ ਕੁਆਲਿਟੀ ਨਹੀਂ ਮਾੜੀ ਹੋਊਗੀ। ਤੇ ਬਾਕੀ ਤੁਹਾਡੀ ਆਪਣੀ ਚੁਆਇਸ ਆ, ਜਿੱਦਾਂ ਦਾ ਤੁਹਾਨੂੰ ਸੂਟ ਵਧੀਆ ਲੱਗਦਾ ਤੁਸੀਂ ਆਰਡਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਮਸਲੀਨ ਦਾ ਸੂਟ। ਬਹੁਤ ਸੋਹਣਾ ਕਲਰ ਕੰਟਰਾਸਟ ਆ, ਦੇਖੋ, ਵਾਈਟ ਦੇ ਨਾਲ ਸੀ ਗ੍ਰੀਨ ਕਲਰ ਆ ਗਿਆ। ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਨਾਟ ਵਰਕ ਦੇ ਨਾਲ। ਜਿਹੜੀ ਇਹਦੀ ਬਾਟਮ ਆ ਉਹ ਇਹ ਵਾਲੀ ਰਹੂਗੀ, ਲਾਈਨਿੰਗ ਵਾਲੀ। ਤੇ ਇਹਦਾ ਜਿਹੜਾ ਦੁਪੱਟਾ ਉਹ ਵੀ ਦੋ ਕਲਰ ਦਾ ਹੈ। ਬਹੁਤ ਸੋਹਣਾ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ। ਰਾਮਟੈਕਸ ਦਾ ਇਹ ਸੂਟ ਆ। ਇਹ ਦੇਖੋ, ਸਟੈਂਪ ਲੱਗੀ ਹੋਈ ਹੈ ਰਾਮਟੈਕਸ ਦੀ। ਜਿਹੜਾ ਸੂਟ ਆ ਜੀ, ਇਹ ਤੁਹਾਨੂੰ ਮਿਲੂਗਾ ਅਠਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਜੇ ਤੁਹਾਨੂੰ ਇਹ ਸੂਟ ਪਸੰਦ ਆ, ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਠਾਰਾਂ ਸੌ ਸੂਟ ਦਾ ਪ੍ਰਾਈਸ ਆ। ਰਾਮਟੈਕਸ ਦੇ ਸੂਟ ਤੁਹਾਨੂੰ ਵੀ ਪਤਾ ਕਿੰਨੀ ਹਾਈ ਰੇਂਜ ਦੇ ਵਿੱਚ ਆਉਂਦੇ ਨੇ, ਦੋ ਹਜ਼ਾਰ ਪਲੱਸ ਹੀ ਹੁੰਦੇ ਨੇ, ਘੱਟ ਕੋਈ ਵੀ ਨਹੀਂ ਹੁੰਦਾ। ਆਪਾਂ ਤੁਹਾਨੂੰ ਦੇ ਰਹੇ ਹਾਂ ਜੀ ਅਠਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਇਹ ਸੂਟ। ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਟੈਬੀ ਲਾਈਨਿੰਗ ਦੇ ਵਿੱਚ, ਕਾਟਨ ਦਾ ਸੂਟ ਆ ਇਹ, ਟੈਬੀ ਕਾਟਨ। ਦੇਖੋ, ਬਿਲਕੁਲ ਲਾਈਟ weight suit ਆ, ਇਹਨੂੰ ਲਾਈਨਿੰਗ ਦੀ ਵੀ ਨੀਡ ਨਹੀਂ ਹੈਗੀ। ਜਿਹੜੀ ਇਹਦੀ ਬਾਟਮ ਆ ਉਹ ਹੈਗੀ ਆ ਮਸਲੀਨ ਦੀ ਤੇ ਟੈਬੀ ਕਾਟਨ ਦਾ ਇਹਦਾ ਦੁਪੱਟਾ ਹੈ, ਢਾਈ ਮੀਟਰ ਦਾ ਦੁਪੱਟਾ ਫਲੋਰਲ, ਬਹੁਤ ਜ਼ਿਆਦਾ ਸੋਹਣਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਇਹਦਾ ਸੂਟ ਦਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਪੰਦਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਤੇ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਆਪਣੇ ਕੋਲ ਸਿਰਫ ਇੱਕ ਇੱਕ ਹੀ ਪੀਸ ਆ, ਜਿਹਨੂੰ ਚਾਹੀਦਾ ਜਲਦੀ ਆਰਡਰ ਕਰ ਲਿਓ। ਨੈਕਸਟ ਜਿਹੜਾ ਸੂਟ ਆ, ਇਹ ਹੈਗਾ ਜਾਰਜੱਟ ਦੇ ਉੱਪਰ, ਪੂਰਾ ਫਰੰਟ ਦੇ ਉੱਪਰ ਵਰਕ ਹੋਇਆ ਹੋਇਆ, ਵਰਕ ਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ।
ਜਿਹੜੀ ਇਹਦੀ ਬਾਟਮ ਆ, ਉਹ ਹੈਗੀ ਆ ਮਸਲੀਨ ਦੀ ਤੇ ਇਹ ਆ ਗਿਆ ਇਹਦਾ ਦੁਪੱਟਾ। ਢਾਈ ਮੀਟਰ ਦੁਪੱਟਾ ਹੋਊਗਾ। ਬਾਕੀ ਤੁਸੀਂ ਲੇਸ ਵਗੈਰਾ ਲਗਾ ਕੇ ਇਹਦੀ ਫਿਨਿਸ਼ਿੰਗ ਕਰਵਾ ਸਕਦੇ ਹੋ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਪਊਗਾ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਤੁਸੀਂ ਇਹ ਸੂਟ ਨੂੰ as a party wear use ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਜਿਹੜਾ ਨੈਕਸਟ ਸੂਟ ਆ, ਉਹ ਵੀ ਆ ਗਿਆ ਮਸਲੀਨ ਤੇ। ਹਾਂਜੀ, ਜਿਹੜਾ ਨੈਕਸਟ ਸੂਟ ਆ, ਇਹ ਆਪਣਾ ਹੈਗਾ ਮਸਲੀਨ ਦਾ। ਉੱਪਰ ਤੱਕ ਵਰਕ ਆ, ਆਰੀ ਵਰਕ ਕੀਤਾ ਹੋਇਆ ਇਹਦੇ ਉੱਪਰ। ਇਹ ਦੇਖੋ, B L M ਦਾ ਹੈਗਾ ਸੂਟ ਇਹ। ਤੇ ਇਹ ਆ ਗਿਆ ਇਹਦਾ ਦੁਪੱਟਾ। ਬਹੁਤ ਸੋਹਣਾ ਢਾਈ ਮੀਟਰ ਦਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਇਹ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਕਰੇਪ ਦਾ ਸੂਟ। ਕਰੇਪ ਦਾ ਸੂਟ ਆ ਇਹ ਤੇ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਨਾਲ। ਜਿਹੜੀ ਇਹਦੀ ਬਾਟਮ ਆ, ਉਹ ਇਹ ਵਾਲੀ ਆ ਗਈ ਪਿਓਰ ਕਰੇਪ ਦੀ ਤੇ ਇਹ ਆ ਗਿਆ ਇਹਦਾ ਢਾਈ ਮੀਟਰ ਦਾ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਪ੍ਰਿੰਟਡ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਕਲਰ ਇਹਦੇ ਵਿੱਚ ਇਹ ਵਾਲਾ, ਬੋਟਲ ਗ੍ਰੀਨ ਕਲਰ ਆ ਇਹ। ਜਿਹੜਾ ਨੈਕਸਟ ਸੂਟ ਆ, ਉਹ ਆ ਗਿਆ ਇਹ ਸ਼ਿਮਰ ਦਾ ਸੂਟ। ਸ਼ਿਮਰ ਦੀ ਸ਼ਰਟ ਆ, ਲੇਸ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ ਉੱਪਰ। ਇਹ ਆ ਗਈ ਇਹਦੀ ਬਾਟਮ, ਮਸਲੀਨ ਦੀ ਬਾਟਮ ਆ, ਸੌਰੀ, ਇਹ ਹੈਗੀ ਆ ਮੋਡਾਲ ਦੀ ਬਾਟਮ ਤੇ ਇਹਦਾ ਜਿਹੜਾ ਦੁਪੱਟਾ ਉਹ ਹੈਗਾ ਹਾਫ ਪਿਓਰ ਦਾ ਪ੍ਰਿੰਟਡ ਦੁਪੱਟਾ। ਇਹ ਸੂਟ ਤੁਹਾਨੂੰ ਮਿਲੂਗਾ ਇੱਕ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਇੱਕ ਇਹ ਵਾਲਾ, ਇੱਕ ਇਹ ਵਾਲਾ, ਨੈਕਸਟ ਆ ਗਿਆ ਲਵੈਂਡਰ ਕਲਰ। ਕਲਰਸ ਬਹੁਤ ਸੋਹਣੇ ਨੇ ਇਹਦੇ ਸੂਟ ਦੇ। ਤੇ ਇਹਦੀ ਇਹਦੀ ਸਿਰਫ ਸ਼ਰਟ ਦੇ ਵਿੱਚ ਲਾਈਨਿੰਗ ਲੱਗੇਗੀ, ਬਾਟਮ ਦੇ ਵਿੱਚ ਕੋਈ ਜ਼ਰੂਰਤ ਨਹੀਂ ਹੈਗੀ ਲਾਈਨਿੰਗ ਦੀ। ਤੇ ਜੇ ਤੁਹਾਨੂੰ ਇਹ ਸੂਟ ਵਧੀਆ ਲੱਗੇ ਤਾਂ ਇਹਨਾਂ ਦਾ ਸਕਰੀਨਸ਼ਾਟ ਲੈ ਲਓ। ਇਹਦੇ ਵਿੱਚ ਚਾਰ ਕਲਰ ਨੇ, ਜਿਹੜਾ ਤੁਹਾਨੂੰ ਕਲਰ ਚਾਹੀਦਾ ਤੁਸੀਂ ਉਹ ਮੰਗਵਾ ਸਕਦੇ ਹੋ। ਇੱਕ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਸੂਟ ਇਹ। ਤੇ ਬਾਕੀ ਜੇ ਤੁਹਾਨੂੰ ਸੂਟ ਪਸੰਦ ਨੇ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਭੇਜੋ ਤੇ ਸੂਟ ਬੁੱਕ ਕਰੋ ਜਲਦੀ ਜਲਦੀ। ਧੰਨਵਾਦ।